ਲੈ ਆ ਜਾ।
ਹੋਰ ਕੀ ਕਰਾਂ, ਤੈਥੋਂ ਤਾਂ ਕਿਸੇ ਕੰਮ 'ਚ ਲੱਲਰ ਲੱਗਦਾ ਨਹੀਂ। ਕਿੱਦੇ ਦੀ ਕਹੀ ਨੇ ਸਾਗ ਲਿਆ ਦੇ, ਆਪ ਆਉਣਾ ਪਿਆ ਮੈਨੂੰ ਹਾਰ ਕੇ।
ਉਹ ਚੱਲ ਆਪ ਲੈ ਜੀ, ਫਿਰ ਕੀ ਹੋ ਗਿਆ?
ਹਾਂ।
ਉਹ ਮੈਂ ਐ ਕਰ, ਤੂੰ ਤੋੜਦਾ ਸਾਗ, ਮੈਂ ਮੜਾ ਜਾ ਮੋਟਰ ਤੇ ਗੇੜਾ ਮਾਰਿਆ ਮਾ, ਜੰਦਾ ਜੁੰਦਾ ਜਾਂ ਲਾਉਣ ਵਾਲਾ ਐ।
ਸਾਗ ਤੋੜਨੀ ਆਈ ਆਂ, ਸਾਗ ਹੀ ਤੋੜੂੰ, ਹੋਰ ਤਾਂ ਇਹ ਨਹੀਂ ਤੋੜਨਾ।
ਉਹ ਚੱਲ ਤੋੜਦਾ ਫਿਰ, ਐ ਕਿਉਂ ਭਖਦੀ ਐ? ਹੈ ਦੇਖ, ਸਾਰਾ ਦਿਨ ਤਪੀ ਤਪਾਈ ਰਹਿੰਦੀ ਐ।
ਬੋਲੀ ਜਾਊਗਾ।
ਪਤਾ ਨਹੀਂ ਕੀ ਖਾਂਦੀ ਐ ਕੀ ਨਾ। ਦੇਖਾਂ।
ਦੇਖਾਂ, ਬੂ ਮੈਂ ਮਰ ਜਾ, ਬੂ ਮੈਂ ਮੱਚ ਜਾ, ਇੱਥੇ ਤਾਂ ਭੋਰਾ ਸਾਗ ਨਹੀਂ ਹੈਗਾ, ਇਹ ਤਾਂ ਰੁੜ ਜਾਣੇ ਨੇ, ਸਾਰਾ ਬਰਸੀਨ ਮਿੱਧਿਆ ਪਿਆਗਾ। ਬਸ ਭੈਣੇ ਬਸ ਮਿੰਦੋ, ਠੀਕ ਆ ਤੂੰ ਆਪਦੀ ਜਗ੍ਹਾ। ਇਹ ਤਾਂ ਰੁੜ ਜਾਣਾ, ਤੀਵੀਆਂ ਬੁਲਾਉਂਦਾ ਇੱਥੇ, ਤੀਵੀਆਂ ਨੂੰ ਸਾਗ ਖਵਾਉਂਦਾ, ਤਾਂ ਹੀ ਤਾਂ ਮੈਨੂੰ ਰਾਹ ਨਹੀਂ ਦਿੰਦਾ। ਪਲੇਗੀ ਕਿਸੇ ਥਾਂ ਦਾ ਇਹ ਰੁੜ ਜਾਣਾ। ਦੱਸ ਕਿੱਥੋਂ ਬਣਾਵਾਂ ਮੈਂ? ਆ ਦੱਸ, ਕਹਿੰਦੇ ਹੁੰਦੇ ਨੇ ਪੋਰ ਇੰਨੀ ਮਾਂ ਖਾਦੀ, ਮੈਂ ਕਿੱਥੋਂ ਮਾਂ ਖਾ ਲਾਂ, ਮੈਂ ਤਾਂ ਪੋਹ ਹੀ ਰਹਿ ਗਈ ਹੈ। ਦੱਸ, ਆਹ ਗੰਡਾ ਟਾਰਾ ਪੱਟੀ ਮੇਜ਼ ਕਰਿਆ ਪਿਆ ਆ, ਧਨੀਆ ਦੇਖੀ ਸਾਰਾ ਪੀਲਾ ਪਿਆ ਪਿਆ। ਇਹ ਤਾਂ ਰੁੱਝ ਜਾਣੇ ਪਲੇਗ ਦੇ ਜਾਣੇ ਦੀ ਨੀਂਹ ਤੇ ਤੀਵੀਆਂ ਚ ਰਹਿੰਦੀ ਆ, ਸੁਰਤੀ ਤੀਵੀਆਂ ਚ ਰਹਿੰਦੀ ਆ ਜੀ ਪਲੇਗ ਦੇ ਜਾਣੇ ਦੀ। ਇੱਕ ਦਿਨ ਤੇਰੀ ਇਹੀ ਜਿਹੀ ਲੱਤ ਵੱਢੂ, ਇਹੀ ਜਿਹੀ ਲੱਤ ਵੱਢੂ, ਹੱਗੇ ਮੂਤੇਗਾ ਵੀ ਤੂੰ ਮੰਜੇ 'ਚ ਹੀ। ਦੇਖ ਸਹੀ ਤੂੰ ਬੰਦਿਆ, ਤੂੰ ਵੀ ਕੀ ਜਾਣਦਾ। ਮੇਰੇ ਬਾਅਦ ਪਿਆ ਰਹੂ, ਮੇਰੇ ਪੁੱਤ ਦੇ ਬਾਅਦ ਪਿਆ ਰਹੂ, ਤੀਵੀਆਂ ਨੇ ਬਥੇਰਾ ਖਿੜਖਿੜ ਹੱਸੂਗਾ। ਕੀ ਕਰਾਂ ਮੈਂ ਹੁਣ ਦੱਸ? ਤੇਰੇ ਕਾਲਜੇ 'ਚੋਂ ਸਾਗ ਲੈ ਕੇ ਜਾਵਾਂ ਹੁਣ ਮੈਂ? ਹੈ ਆ ਜਾਣ ਦੇ ਕੋਈ ਨਾ ਇਹਨੂੰ, ਇੱਥੇ ਹੀ ਖੜੀ ਆ ਮੈਂ ਵੀ।
मेरे साले का कुछ भी नहीं रहा कोठे में, कुछ भी नहीं। जिंदा ला दिया। ये जिंदा तोड़ूंगा फिर पता लग जाएगा बूढ़े नू, फिर कुट्टे का नशा का क्या हल करूं। तार कुड़ी का यार की लाइट आ रही है, नाले डूड फुट का टोटा, इसमें नहीं कुछ बनना। नशा पत्ता या प्लास्टिक की लवा दी दो बारी, आ भी बेच दी। आए नशा, ये करूं मैं हैं? तीमी है मेरा चौरा बुढ़े ने तीमी अपला बे, इनू पालू हथ।
ਮੇਰਾ ਸਾਲਾ ਦੇਖ ਕਿਵੇਂ ਲਟਕਿਆ ਖੜਿਆ ਹੈ। ਹੈਂ, ਦੇਖ ਤਾਂ ਸਹੀ, ਅੱਜ ਕੋਈ ਚੀਜ਼ ਨਹੀਂ ਥਿਆਈ ਹੈਗੀ। ਕਿਤੇ ਅੰਦਰੋਂ ਜੰਦਾ ਤਾਂ ਨਹੀਂ ਤੋੜ ਲਿਆ ਇਹਨੇ? ਦੇਖਾਂ ਤਾਂ ਸਹੀ ਜਾ ਕੇ। ਦੇਖ ਕਿਵੇਂ ਭੱਜਿਆ ਜਾਂਦਾ ਬੱਟੇ ਬੱਟ, ਕੋਈ ਲੈ ਤਾਂ ਨਹੀਂ ਗਿਆ ਚੀਜ਼ ਚੱਕ ਕੇ। ਹਾਏ, ਇਹਨੇ ਅੱਡ ਤਪਾ ਲੇ।
ਇੱਥੇ ਹੀ ਲੱਭਣਾ ਪਊ ਗੁਆਂਢੀਆਂ ਦੇ, ਹੋਰ ਤਾਂ ਕਿਸੇ ਦੇ ਹੈ ਹੀ ਨਹੀਂ ਹੁਣ। ਦੱਸ, ਆਪਦੇ ਵੀ ਨਹੀਂ ਹੈਗਾ ਸਾਗ।
ਕੀੜੀਆਂ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਦਲ ਨੂੰ ਪਾਈ ਨੀ।
ਉਹ ਮਰਨਿਆ, ਤੇਰੀ ਮਾਂ ਪਲੇਗੀਆ, ਰੁੜ ਜਾਣਾ।
ਕਿਉਂ? ਆਹ ਦੇਖ ਲੈ, ਦੇਖ ਲੈ, ਦੇਖ ਲੈ ਇਹਦੇ ਹਾਲ ਮੇਰੇ ਸਾਲੇ ਦੇ। ਤੂੰ ਇਹਦੀ ਉਹ ਹਾਮੀ ਭਰੀ ਜਾਂਦੀ ਐ। ਹੈਂ?
ਹਾਂ ਮੈਂ ਭਰੀ ਜਾਂਦੀ ਆ, ਤੂੰ ਕੀ ਘਟਾ? ਮੈਂ ਸਾਰਾ ਸਾਗ ਤੀਵੀਆਂ ਨੂੰ ਤੜਾਤਾ ਹੈ।
ਤੀਵੀਆਂ ਨੂੰ ਤੜਾਤਾ ਤੀਵੀਆਂ ਕਾ ਯਾਰ।
ਤੀਵੀਆਂ ਦਾ ਯਾਰ। ਬੀਬੀ, ਮੈਨੂੰ ਤਾਂ ਐ ਸੀ
ਮੇਰੀ ਗੱਲ ਸੁਣ ਲੈ, ਇਹ ਨਾ ਹੁਣ ਮੋਟਰ ਦੇ ਆਲੇ ਦਾਲੇ ਗੇੜੇ ਕੱਢ ਕੇ ਆਇਆ, ਇਹਨੂੰ ਕੋਈ ਚੀਜ਼ ਨਹੀਂ ਚਾਹੀਦੀ ਉੱਥੋਂ।
ਕੋਈ ਨਹੀਂ, ਮੈਂ ਤਾਂ ਤੀਵੀਂ ਦੇਖਦਾ ਸੀ ਵੀ ਕੋਈ ਤੀਵੀਂ ਨਾ ਮਟਿਆਰ ਕਿਉਂ ਹੋਵੇ। ਹੁਣ ਵੀ ਮੈਂ ਤੂੰ ਮੇਰੀ ਮਾਂ ਨੂੰ ਕਦੋਂ ਲਿਆਉਣਾ ਖੇਤ?
ਹਾਂ, ਉਹ ਆ ਦੇਖ, ਆ ਆ ਤੇਰੀ ਮਾਂ ਨਹੀਂ ਹੈਗੀ ਕੌ- ਤੈਨੂੰ
ਹਾਂ
ਅੱਜ ਅੱਜ ਲੈ।
ਐਨ-
ਵੇ ਪੁੱਤ, ਵੇ ਪੁੱਤ, ਇਹਨੇ ਤਾਂ ਸਾਰਾ ਸਾਗ ਤੀਵੀਆਂ ਨੂੰ ਤੜਾ ਰੱਖਿਆ, ਮੈਂ ਤਾਂ ਗੁਆਂਢੀਆਂ ਦੇ ਤੋੜ ਦਿੱਤੀ। ਇਹੋ ਜਿਹਾ ਬੇੜੀ ਬੈਠੀ ਵਾਲਾ ਇਹ ਕੰਜਰ, ਇਹ ਕਿਸੇ ਥਾਂ ਦਾ।
ਗੁਆਂਢੀਆਂ ਦੇ ਤੋੜਦੀ।
ਤੇਰੇ ਲੜ ਜੇ ਪੂਛ ਕਨੀ, ਮੈਂ ਤਾਂ ਕਹਿੰਦੀ ਆ
ਚੌਰਾ ਤੂੰ
ਉਹ ਮੇਰੀ
ਚੌਰਿਆ।
ਮਰ ਜੇ, ਤੇਰੇ ਲੜ ਜੇ ਦੋ ਮੂੰਹਾਂ।
ਹਾਂ ਹਾਂ
ਉਹ ਆਹ ਦੇਖ ਲੈ, ਤੂੰ ਕਹਿੰਦੀ ਆ ਮੇਰਾ ਪੁੱਤ ਤਾਂ ਕੁਛ ਖਾਂਦਾ ਨਹੀਂ ਪੀਂਦਾ ਨਹੀਂ, ਇਹਨੂੰ ਸਾਲੇ ਨੂੰ ਆਪਦੀ ਮਾਂ ਨਹੀਂ ਦਿਖਦੀ ਹੈਗੀ।
ਮਾਂ ਕੀ, ਮੈਂ ਤਾਂ ਮੈਂ ਤਾਂ ਨਿਆ ਕੁੱਟ ਜਨਾਨੀ ਦੀ ਵੀ ਮਾਰ ਖੇਤ ਮੈਂ ਨਾ ਪੜੇ।
ਹਾਂ,
ਵੇ ਪੁੱਤ,
ਤੈਨੂੰ ਜਨਾਨੀਆਂ ਹੀ ਦਿਖਦੀਆਂ ਨੇ, ਤੇਰੀ ਮਾਂ ਤਾਂ ਕਦੇ ਦਿਖਦੀ ਨਹੀਂ।
ਹਾਂ
ਵੇ ਪੁੱਤ, ਨਾ ਪਲੇਗ ਦਾ ਜਾਣ ਦਾ ਕਦੇ ਕਾਲਜਾ ਖਾ ਲਾ ਕੱਢ ਕੇ, ਵੇ ਤਾਂ ਬੁਰਕ ਭਰ ਲਾ ਕਾਲਜੇ ਤੇ, ਮੈਂ ਤਾਂ ਕਹਿੰਦੀ ਆ ਰੁੜ ਜਾਣੇ ਦੇ।
ਹੈਂ। ਮੁੱਕ ਭਰ ਲੈ ਰੁੜ ਜਾਣੇ ਦੇ।
ਹਾਂ।
ਹਾਂ
ਇਹਨੂੰ ਨਾ ਕੁਛ ਕਹੀਂ, ਇਹਨੂੰ ਚੜਾ ਲੈ ਸਿਰ ਤੇ।
ਚੌਰਾ
ਕਿਉਂ ਵੇ ਤੇਰੇ ਪੜਦੇ ਰੱਖਦਾ ਇਹ, ਸ਼ੁਕਰ ਕਰ ਜੇ ਅੱਜ ਨੂੰ ਇਹਨੇ ਮੈਨੂੰ ਦੱਸਿਆ ਹੁੰਦਾ ਤੇ ਤੀਵੀਆਂ ਬੁਲਾਉਣਾ, ਤੇਰਾ ਕਾਲਜਾ ਮੈਂ ਹੀ ਖਾ ਲੈਂਦੀ।
ਹਾਂ, ਹੂੰ,
ਹਾਂ, ਤੈਨੂੰ ਵੱਢ ਕੇ ਲੈ ਲੈਣ ਦੇ ਵਿੱਚ
ਹਾਂ
ਕੱਢ ਕੇ ਰਿੱਝ-
ਪਲੇਗੀ ਆ,
ਬੈਰੀਆ।
ਚੱਲ ਤੋੜ ਲੈ ਸਾਗ। ਮੇਰੇ ਸਾਲਿਆਂ ਨੇ ਦੇਖ ਕਿਵੇਂ ਜਲੂਸ ਕੱਢਿਆ ਉਰੇ ਖੇਤ ਚ ਆ ਕੇ। ਹੈਂ,
ਤੂੰ ਕੱਢਦਾ ਜਲੂਸ ਤਾਂ ਸਾਡਾ ਤੂੰ। ਮੇਰੇ ਪੁੱਤ ਦੇ ਥੱਪੜ ਮਰਵਾ ਕੇ ਰੱਖ ਤੇ।
ਨਾ ਮੈਂ ਕੱਢਦਾ।
ਕੋਈ ਨਾ ਪੁੱਤ, ਚੁੱਪ ਕਰ,
ਹਾਂ, ਕੋਈ ਨਹੀਂ ਮੇਰੇ ਸਾਲੇ, ਕੋਈ ਨਹੀਂ, ਆਈ ਆ ਜਾਓ ਘਰੀ ਆ ਜਿਓ, ਫਿਰ ਮੈਂ ਦੇਖੂ ਤੁਹਾਨੂੰ।
ਤੀਵੀਆਂ ਬੁਲਾਉਂਦਾ ਬੀਬੀ ਕਦੇ ਕਿ ਲੰਘ ਜਾਏਗਾ ਗੋਡੇ ਗਾੜ ਦੇਗੇ।
ਘਰੇ ਆਉਣ ਨਾ ਤੂੰ ਗਾਹਾਂ ਦੀ। ਵੇ ਪੁੱਤ ਚੁੱਪ ਕਰ ਜਾ, ਹੋਰ ਕੁਛ ਮੇਰੇ ਮੂੰਹ ਚੋਂ ਨਿਕਲ ਜਵੇ ਇਹਨੂੰ।
ਹਾਂ, ਬੀਬੀ ਬੀਬੀ ਕੈਲੋ ਨੂੰ ਬੁਲਾਉਂਦਾ ਹੈ ਬੀਬੀ ਉਰੇ ਰੋਜ਼ ਨਾ। ਮੈਂ ਤਾਂ ਜਾਣ ਕੇ ਮਾੜਾ ਬੋਲਦਾ ਸੀ ਵੀ ਸਾਡੇ ਖੇਤ ਚ ਨਾ ਆਵੇ, ਮੈਨੂੰ ਕੀ ਪਤਾ ਮੇਰੀ ਬੀਬੀ ਹੈ।
ਮੈਂ ਤਾਂ ਕਹਿੰਦੀ ਆ ਹੇ ਰੱਬ ਸੱਚਿਆ, ਜਿਹੜਾ ਕੋਈ ਮੇਰੇ ਨਾਲ ਕਰਦਾ ਉਹਦਾ ਬੇੜਾ ਬਿਠਾ ਦੇ, ਬੇੜਾ ਬਿਠਾ ਦੇ। ਮੈਂ ਤਾਂ ਕਹਿੰਦੀ ਆ ਹਾਂ, ਜਿਹੜਾ ਕੋਈ ਮੇਰੇ ਨਾਲ ਕਰਦਾ, ਮੈਂ ਤਾਂ ਇਹੀ ਕਹਿੰਦੀ ਹੈਗੀ।
ਉਹਦਾ ਉਹਦਾ ਭਰ ਕੇ ਭਰ ਕੇ ਡੁੱਬ ਜੇ।
ਮੇਰੇ ਸਾਲ ਹੈਂ?
ਆ ਆ ਮਰਨਿਆ, ਆ ਮਰਨਿਆ, ਮੁੰਡੇ ਨੂੰ ਨਾ ਕੁੱਟ, ਮੁੰਡੇ ਨੂੰ, ਮੁੰਡੇ ਨੂੰ ਨਾ ਕੁੱਟ, ਤੇਰਾ ਬੇੜਾ ਬਹਿ ਜੇ ਤੇਰਾ ਇਹ ਦਾ।
ਨਾ ਨਾ ਜਨ ਮੇਰੇ ਸਾਲਕਣੇ ਦੇ ਦੇਖ ਦੇਖ ਦੇਖ
ਹਾਂ ਮਾਰ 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 ਪਲੇਗੀ ਨੂੰ ਮਾਰ ਦੇ, ਮਾਰ।
ਤੇਰੀ ਮਾਰਤਾ ਮੇਰੇ ਸਾਲੇ। ਓਏ ਓਏ ਹਾਏ,
ਵਧੀਆ ਤੇਰੇ ਲੋਕ ਲੜ ਜੇ,
ਤੂੰ ਮਿਲੀ ਸਾਨੂੰ ਘਰੇ, ਤੂੰ ਮਿਲੀ ਆ ਕੇ ਆ ਗਈ।
ਰੁੜ ਜਾਣਾ ਪਲੇਗੀ ਨਾ ਆਵੇ ਜੇ।
ਮੇਰੇ ਮਾਮੇ ਨੂੰ ਕਰਦਾ ਫੋਨ, ਬੈਲੀਆਂ ਨੂੰ, ਬਦਮਾਸ਼ਾਂ ਨੂੰ, ਤੇਰਾ ਟੂਕਲਾ ਕਟਾਵਾਂਗੇ।
ਆ ਚੱਲ ਬਸ ਪੁੱਤ, ਚੁੱਪ ਕਰ, ਆ ਜਾ।
ਆ ਆ ਜਾ ਬੀਬੀ, ਹੁਣ ਤਾਂ ਇਹਨਾਂ ਨਾਲ ਦੋ ਹੱਥ ਕਰ।
ਓਹੋ, ਹਾਏ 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 ਹਾਏ, ਦੇਖ ਲੈ ਮੇਰੇ ਸਾਲਕਣੇ ਦੀ, ਆਪਦੇ ਮੁੰਡੇ ਕਨੀ ਦੀ ਹੋ ਕੇ ਖੜ ਗਈ। ਕਹਿੰਦੀ ਲੈ ਇਹਨੂੰ ਤਾਂ ਭੁਲੇਖਾ ਪੈ ਗਿਆ। ਭੁਲੇਖਾ ਪਿਆ ਕਰਦਾ ਕੋਈ, ਇਹਨੂੰ ਆਪਦੀ ਮਾਂ ਦਾ ਨਹੀਂ ਪਤਾ, ਟੁੰਨ ਰਹਿੰਦਾ ਨਸ਼ੇ 'ਚ, ਹੋਰੇ ਕੁਛ ਗਾਈ ਜਾਂਦਾ ਢੋਲੇ। ਇਹ ਉਸੇ ਕਨੀ ਦੀ ਹੋ ਕੇ ਖੜ ਗਈ। ਉਹਨੂੰ ਤਾਂ ਕੀ ਕਹਿਣਾ ਸੀ, ਉਹ ਮੈਂ ਤਾਂ ਮਸਾਂ ਬਚ ਕੇ ਆਇਆ। ਉਹ ਜੇ ਮੈਸ ਜੀ ਮੇਰੇ ਉੱਤੇ ਡਿੱਗ ਜਾਂਦੀ ਨਾ, ਤੇਰੇ ਤਾਂ ਗੁਰਦੇ ਫੇਲ ਤੇ ਬਸ। ਆਪੇ ਆ ਜਾਣਗੇ ਤੁਰ ਕੇ, ਮੇਰੇ ਸਾਲੇ ਨੂੰ ਲੈ ਕੇ ਮੈਂ ਵੀ ਨਹੀਂ ਜਾਂਦਾ।
ਹਾਂ।
ਪੁੱਤ ਚੁੱਪ ਕਰ, ਮੈਂ ਤਾਂ ਵੱਜਿਆ ਠੀਕ ਆ, ਮੈਂ ਤਾਂ ਗਲਤੀ ਹੋ ਗਈ ਸੋਹਣਿਆ। ਗਲ
ਗਲਤੀ ਗੁਲਤੀ ਨਹੀਂ, ਮੇਰੇ ਪਾਪਾ ਚੇਂਜ ਕਰਾਏ ਮੇਰੇ ਸਾਲੇ ਦਾ।
ਹਾਏ ਮੈਂ ਮਰ ਜਾ, ਰੁੜ ਜਾਣਿਆ, ਇੰਨੀਆਂ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ। ਹੁਣ ਬੁੜੀ ਤਾਂ ਮੈਂ ਹੋਈ ਪਈਆਂ।
ਮੈਂ ਇਹ ਦੋ ਤਿੰਨ ਪਾਪੇ ਲਿਆਉਣੇ ਆ, ਜਿਹੜਾ ਵਧੀਆ ਲੱਗਿਆ ਉਹ ਰੱਖ ਲਾਂਗੇ।
ਹਾਏ ਵੇ ਤੇਰਾ ਬੇੜਾ ਬਹਿ ਜੇ ਤੇਰਾ, ਇਹ ਜਿਹੜਾ ਕੰਜਰਾ ਤੇਰੇ ਲੜ ਜੇ ਪੂਛ ਕਨੀਓ। ਵੇ ਹੁਣ ਤੂੰ ਮੈਨੂੰ ਨਿੱਤ ਨਵੇਂ ਖਸਮ ਕਰਨ ਨੂੰ ਕਹਿਣਾ, ਕਿਹੜਾ ਉੱਟੂ ਆਪਾਂ ਨੂੰ ਇਹ ਤਾਂ।
ਉਹ ਵੀ ਤਾਂ ਮੇਰਾ ਸਾਲਾ ਤੀਵੀਆਂ ਬੁਲਾਉਂਦਾ ਹੈ ਬੀਬੀ।
ਬੁਲਾਈ ਜਾਣ ਦੇ ਵੀ, ਕੁੱਟਿਆ ਭੰਨਿਆ ਤਾਂ ਠੀਕ ਵੀ ਆ ਜਾਂਦਾ, ਨਿੱਤ ਨਵੇਂ ਕਿੱਥੋਂ ਹੁੰਦੇ ਨੇ ਪੁੱਤ, ਤੈਨੂੰ ਨਹੀਂ ਪਤਾ ਇਹ ਗੱਲਾਂ ਦਾ।
ਚੱਲ ਰੁਕ ਜਾ ਹੁਣ, ਤੈਨੂੰ ਘਰੇ ਮਿਲਾਂਗੇ ਜਾ ਕੇ।
ਇਹ ਨਹੀਂ ਰੁਕਦਾ।
ਲੈ ਦੇਖੀ, ਮੂਲੀਆਂ ਵੀ ਸੋਹਣੀਆਂ ਹੋ ਗਈਆਂ। ਚੱਲ ਵਧੀਆ, ਹੁਣ ਸਿਆਲੋ ਸਿਆਲ ਆਰਾਮ ਕਰਾਂਗੇ। ਹਾਂ, ਐਵੇਂ ਬਾਜ਼ਾਰਾਂ 'ਚ ਧੱਕੇ ਖਾਂਦੇ ਫਿਰਦੇ ਸੀ।
ਹਾਂ ਭਰਜਾਈ, ਠੀਕ ਹੈ।
ਬੇ ਬੂ, ਆ ਕੀ ਚੱਕੀ ਫਿਰਦਾ?
ਇਹ ਫੁਲਕਾਰੀ।
ਬੇ ਇਹ ਕੀ ਕਰਨੀ ਐ?
ਇਹ ਵੀ ਦੱਸਦਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਹਾਏ ਬੇ, ਬੇ ਮੈਂ ਮਰੀ ਨੀ, ਮੈਂ ਜਿਉਂਦੀ ਜਾਗਦੀ ਆ।
ਸੱਤ।
ਬੂ ਆ
ਦੇਖਦੀ ਜਾ, ਬੋਲਿਆ ਨਹੀਂ ਕਰਦੇ। ਜਦੋਂ ਸਿਆਣੀ ਗੱਲ ਕਰਦੇ ਹੋਏ ਉਦੋਂ ਬੋਲਿਆ ਨਹੀਂ ਕਰਦੇ, ਬੋਲਿਆ ਨਹੀਂ ਕਰਦੇ। ਇਹ ਲੈ, ਮੈਂ ਰੱਬ ਨੂੰ ਸਾਖੀ ਮੰਨ ਕੇ ਅੱਜ ਤੋਂ ਬਾਅਦ ਤੇਰੇ ਵਿੱਚ ਚਾਦਰ ਪਾ ਲਈ।
ਆ ਬੂ ਕੰਜਰਾ ਹਰਾਮ ਦਿਆ, ਮੇਰਾ ਤਾਂ ਬੰਦਾ ਜਗਦਾ ਜਾਗਦਾਗਾ ਹੈ, ਮੈਂ ਕਿਉਂ ਚਾਦਰ ਪਵਾਉਣੀ ਆ ਤੇਤੋਂ?
ਮੈਂ ਮੈਂ ਲੈ ਲਈ ਸੱਤ ਫੇਰੇ, ਰੱਬ ਨੂੰ ਸਾਖੀ ਮੰਨ ਕੇ।
ਬੇ ਬੇ ਸ਼ਰਮ ਮੰਨ ਵੇ ਸ਼ਰਮ, ਤੈਨੂੰ ਨਸ਼ਿਆਂ ਤੋਂ ਵੱਧ ਹੋਰ ਕੋਈ ਗੱਲ ਹੀ ਨਹੀਂ।
ਹਾਂ, ਪੱਲਾ ਫੜ ਲੈ, ਇਹ ਫੜ ਲੈ, ਗਰੇ ਗਰੇ ਕੇਤ ਕੇ ਹੁਆ ਮੂੰਹ।
ਬੇ ਮੈਂ ਨਹੀਂ ਫੜਨੀ ਕੰਜਰਾ। ਬੇ ਉਹ ਤੇਰਾ ਭਾਈ ਨਹੀਂ ਬੈਠਾ।
ਚੱਲ ਕੋਈ ਨਹੀਂ, ਤਾਂ ਫੜ ਪੱਲਾ ਤੇ ਫੜ ਲੈ।
ਨਾ ਮੈਂ ਨਹੀਂ ਫੜਨਾ ਹੈਗਾ।
ਨਹੀਂ, ਮੈਂ ਬਿਨਾਂ ਬੈਠਾ ਰੰਡਾ ਹੋ ਗਿਆ ਦੂਰੀ ਵਾਰ ਫੇਰ।
ਬੇ ਮੇਰੀ ਗੱਲ ਸੁਣ ਲੈ, ਉਹ ਦੋ ਦਿਨ ਪੇਕੇ ਕੀ ਗਈ ਆ ਹੈ, ਤੂੰ ਤਾਂ ਚਾਦਰ ਪਾਉਣ ਨੂੰ ਫਿਰਦਾ ਮੇਰੇ ਤੇ।
ਤੂੰ ਪਾ ਲੈ, ਸੋਹਣੀ ਬਾਹ ਲੱਗਦੀ ਹੈ ਘਰ।
ਨਾ ਮੈਂ ਨਹੀਂ ਪਾਉਣੀ ਹੈਗੀ, ਮੈਨੂੰ ਨਹੀਂ ਲੋੜ ਹੈਗੀ ਚਾਦਰ।
ਹਾਂ ਹਾਂ।
ਵਿਆਹ ਦੇ ਹੱਥ ਬੰਨੇ, ਮੈਨੂੰ ਤਾਂ ਇੱਕ ਹੀ ਬਥੇਰਾਗਾ, ਮੈਂ ਦੋ ਤੋਂ ਕੀ ਕਰਾਉਣਾਗਾ?
ਇਸਕਾ ਮਤਲਬ ਫਿਰ ਮੈਂ ਨਾ ਸਮਝਾਂ?
ਆਹੋ, ਮੇਰੇ ਵੱਲੋਂ ਤਾਂ ਨਹੀਂ ਆਂਗੀ। ਲੈ ਦੱਸ।
ਨਹੀਂ, ਇੰਨਾ ਹੀ ਮਾੜੀ ਕਰੇਂਗੀ?
ਬੇ ਮਾੜੀ ਮੈਂ ਨਹੀਂ ਕਰਦੀ, ਮੇਰੇ ਤਾਂ ਹਜੇ ਜੀ ਕਰਦਾ ਨਾ ਜੁੱਤੀ ਲਾ ਕੇ ਤੇਰਾ ਸਰੀ ਸਿਰ ਕੁੱਟ ਦਵਾਂ।
ਨਹੀਂ, ਮੈਂ ਐਡੀ ਕੀ ਮਾੜੀ ਕਰਦੀ, ਮੈਨੂੰ ਧੱਕਾ ਨਾ ਕਰ, ਮੈਂ ਨਾ ਚਾਦਰ ਪਾ ਲੈ।
ਆਹ,
ਚੱਲ ਤਾਂ ਮੇਰੇ ਪੇ ਪਾ ਦੇ ਚਾਦਰ, ਚੱਲ ਤਾਂ ਮੇਰੇ ਪੇ ਪਾ ਲੈ,
ਹਾਏ ਓ ਰੱਬਾ ਓਏ, ਕਿਹੋ ਜਿਹੇ ਤੇ ਗੰਢਿਆਂ ਦੇ ਭੌਣ ਚ ਮੈਨੂੰ ਸਿੱਟਿਆਗਾ।
तो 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 मेरे पे मार ले जय मेरी ए,
ਚਲੋ ਮੇਰਾ ਤਾਂ ਨਾ ਜੀ ਕਰਦਾ ਆ ਦੇ ਆਏ ਗਲੀ ਘੁੱਟ ਦਵਾਂ, ਤੇਰਾ ਗਲ ਨਾ ਘੁੱਟ ਦਵਾਂ ਕੰਜਰ ਦਾ।
मैं मेरे पे चादर पा ले, ਮੇਰੀ ਬਾਤ ਸੁਣ ਲੈ, ਬੰਦਾ ਮਾੜਾ ਨਹੀਂ ਮੈਂ, ਬੰਦਾ ਮਾੜਾ ਨਹੀਂ, ਲੱਖ ਲੱਖ ਰੁਪਇਆ ਖੜੇ ਟਾਈਮ ਬਣਾ ਦੂੰ।
ਹਾਂ, ਲੱਖ ਲੱਖ ਰੁਪਈਆ ਬਣਾ। ਆਰੇ ਹੱਥ ਬੰਨੇ, ਮੈਂ ਤਾਂ ਤੁਹਾਡੇ ਪੈਸਿਆਂ ਨਾਲ ਨਾ ਤਰੀ ਪਈਆਂਗੀ।
ਏ, ਮੇਰੀ ਮੇਰੀ ਗੱਲ ਸੁਣ ਡਾਰਲਿੰਗ, ਡਾਰਲਿੰਗ,
ਹਾਂ ਬੇ ਮੈਂ ਤੇਰੀ ਭਰਜਾਈਆਂ ਕੰਜਰਾ, ਡਾਰਲਿੰਗ ਕਹਿਣਾ ਡਾਰਲਿੰਗ।
ਹੈਂ,
ਹਾਂ, ਸਾਲਾ ਡਾਰਲਿੰਗ ਦਾ।
ਮਾੜੀ ਗੱਲ ਕਹਿਦੀ।
ਬੇ ਡਾਰਲਿੰਗ ਪਤਾ ਕੌਣ ਹੁੰਦੀ ਆ?
ਹਾਂ।
ਕੌਣ ਹੁੰਦੀ ਆ ਦੱਸੀ ਮੈਨੂੰ।
ਪਤਾ ਨਹੀਂ।
ਦੇਖ ਲੈ ਕੰਜਰ ਕਮਲ ਚੋਦੀਆਂ ਹੀ ਮਾਰੀ ਜਾਂਦਾ, ਕੋਈ ਚੱਜ ਦੀ ਗੱਲ ਵੀ ਕਰ ਲਾ। ਚੱਲ ਮੈਂ ਠੀਕ ਆ, ਮੈਂ ਤੇਰੇ ਨਾਲ ਦਿਮਾਗ ਮਾਰੀ ਜਾਂਦੀ ਆ ਇੱਥੇ।
ਨਹੀਂ ਔਰ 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 ਮੈਂ ਜਵਾਕ ਸੇ ਸੁਣੇ ਤੁਹਾਡੇ ਬਾਤ ਕਰਦਾ ਤੈਨੂੰ ਨਹੀਂ ਆਊ।
ਹਾਂ। ਵੇ ਕੰਜਰਾ ਤੇ ਤੋਂ ਖੜਿਆ ਜਾਂਦਾ ਨੀ, ਉੜਲ ਉੜਲ ਕਰਦਾ ਰਹਿੰਦਾਗਾ ਦੇਖ।
Will you marry me?
ਵੇ ਫਰੋਮ ਬੇੜੀ ਬੈਠੀ ਜੜਿਆ ਮਰਨਾ ਨਾ ਹੋਵੇ ਕੰਜਰ ਕਿਸੇ ਥਾਂ ਦਾ।
ਆਏ ਹਾਏ ਹਾਏ, ਬੈਤਲ ਜਨਾਨੀ ਮਾਰ ਗਈ। ਹਾਏ ਨੀ ਹੀਰੇ ਵਰਗੇ ਮੁੰਡੇ ਨੂੰ ਨਾ ਕਰਕੇ ਪਛਤਾਵੇਂਗੀ ਸਾਰੀ ਉਮਰ, ਸਾਰੀ ਉਮਰ। ਨਾ ਹੀ ਸਮਝੂ ਫਿਰ ਮੈਂ। ਆਏ ਆਏ ਆ।
ਨੀ ਕਿਰਨਾ, ਇਹਨਾਂ ਨੂੰ ਤਾਂ ਜਦ ਮਰਜ਼ੀ ਦੇਖ ਲਾ ਹਾਕਾ ਮਾਰੋ।
ਆ ਗਈ ਆ ਗਈ ਮਾਂ। ਨਾ ਮਾਂ ਮੇਰੀ ਗੱਲ ਸੁਣ, ਆ ਚੱਕ।
ਕੀ ਆ ਨੀ ਇਹ ਨਪੁੱਤੀ ਦੀ, ਮੈਂ ਕੀ ਕਰਨੀ ਆ ਹੈ ਸਿਆਣੀ ਬਿਆਣੀ ਨੂੰ?
ਹਾਂ ਤੇਰੇ ਜਣੇ ਹੋਏ ਦੀ ਕਰਤੂਤ ਆ ਇਹ।
ਕਿਉਂ, ਕੀ ਹੋ ਗਿਆ ਨੀ?
ਆ ਦੇਖ ਲਾ ਉਹ ਨਸ਼ੇੜੀ ਪਤਾ ਕੀ ਕਹਿੰਦਾ? ਕਹਿੰਦਾ ਤੇਰੇ ਤੇ ਮੈਂ ਚਾਦਰ ਪਾਉਣੀ ਆਗੀ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਪਹਿਲਾਂ ਤਾਂ ਮੇਰੀ ਗੱਲ ਸੁਣ ਲੈ ਬਹਿਲ ਤੀਵੀਂ ਏ, ਮੇਰੇ ਪੁੱਤ ਨੂੰ ਨਸ਼ੇੜੀ ਨਾ ਕਹੀਂ, ਨਹੀਂ ਤੇਰੀ ਜੀਭ ਖਿੱਚ ਲੂੰ ਮੈਂ।
ਆਹੋ ਜੀਭ ਤਾਂ ਮੇਰੀ ਖਿੱਚਦੀ ਆ, ਉਹਦੀ ਵੀ ਖਿੱਚ ਲਾ, ਉਹਦੇ ਹੱਥ ਤੋੜ ਜਿਹੜੇ ਹੱਥਾਂ ਨਾਲ ਮੇਰੇ ਤੇ ਚਾਦਰ ਪਾਉਣ ਨੂੰ ਫਿਰਦਾ।
ਚਾਦਰ ਪਾਉਣ ਨੂੰ ਫਿਰਦਾ। ਨਹੀਂ ਸ਼ੁਕਰ ਕਰ ਤੈਨੂੰ ਇੰਨੀ ਸੋਹਣੀ ਚੁੰਨੀ ਦੇਖੀ, ਦੇਖ ਨੀ ਕੀ ਸੋਹਣੀ ਲਿਆ ਕੇ ਦਿੱਤੀ ਆ। ਤੂੰ ਨੀ ਭਾਈ ਕਿਸੇ ਤੋਂ ਖੁਸ਼ ਹੁੰਦੀ ਹੈਗੀ, ਦੇਖ ਲਿਆ ਮੈਂ।
ਹਾਂ ਐਂ ਕਹਿੰਦੀ ਆ ਮਾਂ, ਇਹ ਚੁੰਨੀ ਨਾ ਤੂੰ ਆਪਦੇ ਉੱਤੇ ਲੈ ਲਾ, ਨਾਲੇ ਬਾਪੂ ਖੁਸ਼ ਹੋ ਜਾਊਗਾ, ਊਂ ਤਾਂ ਨਹੀਂ ਖੁਸ਼ ਹੁੰਦਾ ਤੇਰੇ ਤੋਂ।
ਨੀ ਤੇਰੀ ਜ਼ਬਾਨ ਜ਼ਿਆਦੇ ਨਹੀਂ ਚੱਲਦੀ ਕੁਛ, ਜੀਭ ਖਿੱਚ ਲੂੰ ਕਿਵੇਂ ਭੌਂਕਦੀ ਆ ਕੁੱਤੇ ਵਾਂਗੂ। ਨਾ ਫੇਰ ਕੀ ਹੋ ਗਿਆ ਜੇ ਮੇਰੇ ਜਵਾਕ ਨੇ ਪੈਸੇ ਲਾ ਕੇ ਤੈਨੂੰ ਚੁੰਨੀ ਲਿਆਤੀ ਹੈ? ਹਜੇ ਤਾਂ ਚੁੰਨੀ ਲਿਆ ਕੇ ਦਿੱਤੀ, ਉੱਤੋਂ ਨਖਰੇ ਕਰਦੀ ਆ। ਨੀ ਇੰਨੇ ਜੋਗੀ ਹੈ ਨੀ ਤੂੰ।
ਮੇਰੀ ਗੱਲ ਸੁਣ ਲੈ, ਮੈਨੂੰ ਉਹਦੀਆਂ ਚੁੰਨੀਆਂ ਦੀ ਲੋੜ ਨਹੀਂ, ਮੇਰਾ ਬੰਦਾ ਜਾਗਦਾ ਹੈਗਾ ਗਾ ਹਜੇ। ਹਾਂ ਹੋਰ ਬਥੇਰੀਆਂ ਚੁੰਨੀਆਂ ਲੈ ਦੂੰ, ਮੈਨੂੰ ਕੋਈ ਘਾਟ ਨਹੀਂ ਛੱਡਦਾ ਹੈਗਾ।
ਨੀ ਤੂੰ ਨਿਚਲੀ ਬਹਿ ਜਾ, ਨਿਚਲੀ ਬਹਿ ਜਾ, ਕੋਈ ਨਾ ਮੈਂ ਭਾਈ ਉਹਨੂੰ ਸਮਝਾ ਦੂੰ, ਉਹ ਤਾਂ ਤੇਰੇ ਕੰਨੀ ਝਾਕਦਾ ਵੀ ਨਹੀਂ। ਤੂੰ ਗੱਲਾਂ ਕੀ ਕਰਦੀ ਆ? ਪਤਾ ਨਹੀਂ ਮੇਰੇ ਪੁੱਤ ਦੇ ਕੀ ਮਨ ਚ ਦਇਆ ਆ ਗਈ ਜਿਹੜੀ ਤੈਨੂੰ ਚੁੰਨੀ ਲਿਆਤੀ।
ਦਇਆ ਨਹੀਂ ਆਈ, ਪਤਾ ਕੀ ਕਹਿੰਦਾ? ਕਹਿੰਦਾ ਮੇਰੇ ਨਾਲ ਵਿਆਹ ਕਰਾਵੇਂਗੀ, ਲੈ ਐਂ ਕਹਿੰਦਾ।
ਨੀ ਬਸ ਕਰ ਜਾ ਝੂਠਾਂ ਦੀਏ ਬੱਚੀਏ, ਬਸ ਕਰ ਜਾ, ਝੂਠ ਤਾਂ ਤੇਥੋਂ ਰੱਬ ਸੁਣੇ। ਹਾਂ ਇੰਨਾ ਝੂਠ ਬੋਲਦੀ ਆ ਤੀਵੀਂ, ਇੰਨਾ ਝੂਠ ਬੋਲਦੀ ਆ ਜਿਹਦਾ ਕੋਈ ਅੰਤ ਨਹੀਂ।
ਹਾਂ। ਮੈਂ ਤਾਂ ਝੂਠ ਬੋਲਦੀ ਆ, ਮੈਂ ਤਾਂ ਬਗਾਨੀ ਆ, ਤਾਂ ਹੀ ਅਗਲਾ ਕਹਿੰਦਾ ਹੁੰਦਾ ਜੇ ਸੱਸ ਮਾਂ ਬਣ ਜੇ ਅਗਲਾ ਮਾਵਾਂ ਨੂੰ ਕਿਉਂ ਰੋਵੇ, ਉਹੀ ਸੱਸ ਦੀ ਸੱਸ ਹੀ ਰਹੇਗੀ, ਆਪਣੇ ਪੁੱਤ ਦੀ ਕਰੇਂਗੀ ਤੂੰ, ਮੇਰੀ ਨਹੀਂ ਕਰਦੀ।
ਨੀ ਤੂੰ ਰੋਲਾ ਆਪਦੀ ਮਾਂ ਨੂੰ, ਰੋਲਾ ਰੋਲਾ, ਮੈਂ ਕੀ ਕਹਿਨੀ ਆ ਭਾਈ, ਰੋਈ ਚੱਲ ਬੈਠੀ।
ਹਾਂ। ਮਾਂ ਨੂੰ ਕਿਉਂ ਰੋਵਾਂ?
ਹਾਂ
ਰੋਵਾਂ ਤੁਹਾਨੂੰ ਜਿਹੜੇ ਹਜੇ ਮੇਰੇ ਪੇਸ ਪਏ ਹੋਏ ਹੋਗੇ।
ਆਹ ਚੁੰਨੀ ਆਹ ਕਰਕੇ ਨਾ ਇਹਨੂੰ ਬਟਾ ਦੇ ਕੇ ਇਹ ਐ ਕਰਕੇ ਐ ਇਹੋ ਜਿਹਾ ਇਹੋ ਜਿਹਾ ਟੂਕਣਾ ਕੁੱਟੂ ਜਿਹੜਾ ਤੂੰ ਯਾਦ ਰੱਖੇਂਗੀ, ਬਹੇਲ ਕਿਸੇ ਥਾਂ ਦੀ ਬਾਇਤਲ।
ਮਾਂ ਮੇਰੀ ਗੱਲ ਸੁਣ ਲੈ, ਇਹੋ ਜਿਹਾ ਪਰਚਾ ਦਵਾਉਂਗੀ ਨਾ ਆ ਛੇ ਸਾਲ ਤੋਂ ਨਾ ਜੇਲ੍ਹ ਚੋਂ ਨਹੀਂ ਨਿਕਲਣਾ ਹੈਗਾ।
ਨੀ ਮਰ ਗਏ ਮਿੰਦਾ ਤੇ ਪਰਚਾ ਕਰਾਉਣ ਵਾਲੇ ਕੱਤੇ ਦੀ ਬਿਮਾਰੀ ਚ, ਤੈਨੂੰ ਕੀ ਲੱਗਦਾ ਐ ਨਹੀਂ ਦਬਦੀ ਮਿੰਦਾ? ਹਾਂ।
ਅੱਛਾ, ਫਿਰ ਤੂੰ ਵੀ ਮੈਨੂੰ ਮਾਰ ਕੇ ਦਿਖਾ ਦੇ, ਜੇ ਮੈਨੂੰ ਕੁਝ ਹੋ ਗਿਆ ਨਾ ਤੈਨੂੰ ਬੰਨੀ ਦੇ ਮਰਵਾਉਂ, ਨਾਲੇ ਤੇਰੇ ਜਣਦਿਆਂ ਨੂੰ ਮਰਵਾਉਂ ਜਿਨ੍ਹਾਂ ਨੂੰ ਜਰੀ ਬਾਜ ਮਾਰ ਲੈਨੀ ਆ।
ਨੀ ਤੂੰ ਮਰ ਸਹੀ, ਮੈਂ ਨਹੀਂ ਬੰਨੀ ਦੀ ਮਰਦੀ, ਮੈਂ ਨਹੀਂ ਮਰਦੀ, ਤੂੰ ਮਰ ਸਹੀ ਇੱਕ ਵਾਰ।
ਹਾਂ।
ਸਾਡਾ ਖੜਾ ਛੱਡ, ਆਪਦੇ ਪੁੱਤ ਨੂੰ ਇਹੀ ਜਿਹੀ ਲਿਆ ਕੇ ਦਵਾਂ ਅੱਗ ਵਰਗੀ।
ਅੱਛਾ, ਹੁਣ ਮੈਂ ਮਰਨ ਦਾ ਕੈਂਸਲ ਕਰ ਦਿੰਨੀ ਆ। ਆ ਪਹਿਲਾਂ ਤੇਰੀ ਆ ਸੰਗੀ ਜੀ ਨੱਪੂ, ਦੇਖੀ ਸਹੀ ਤੂੰ ਕਦੇ।
ਆਹ ਦੇਖ ਲਈ ਤੂੰ ਬਹਿਲਤੀ ਨਹੀਂ, ਮਾਰ ਦੂੰ ਤੈਨੂੰ ਮੈਂ, ਮੇਰੇ ਮੂਹਰੇ ਜ਼ਬਾਨ ਨਾ ਲੜਾ।
ਮਾਂ ਮੇਰੀ ਗੱਲ ਸੁਣ ਲੈ, ਪਹਿਲਾਂ ਨਾ ਆਪਣੇ ਜਿਹੜੇ ਜੰਮੇ ਹੋਏ ਨੇ ਉਹਨਾਂ ਨੂੰ ਸੰਭਾਲ ਲਿਆ ਕਰ, ਮੈਨੂੰ ਤਾਂ ਬਾਅਦ ਚ ਬੋਲਿਆ ਕਰ। ਬਗਾਨੀਆਂ ਤੇ ਜਦੀ ਤੇਰੇ ਅੱਖ ਤੇ ਆ ਜਾਂਦੀਆਂ ਨੇ, ਸਾਨੂੰ ਤਾਂ ਜਦੀ ਬੋਲਦੀ ਨੇ, ਇਹਨਾਂ ਦੇ ਮੂਹਰੇ ਤੇਰਾ ਸਾਹ ਨਹੀਂ ਨਿਕਲਦਾ ਹੈਗਾ। ਹਾਂ
ਨੀ ਇੱਕ ਗੱਲ ਦੱਸਾਂ, ਤੁਹਾਨੂੰ ਵਧੀਆ ਮਿਲ ਗਏ, ਵਧੀਆ ਘਰ-ਬਾਰ ਮਿਲ ਗਿਆ, ਹੁਣ ਤੁਸੀਂ ਛੋਟਾ ਭਾਂਡਾ ਭਾਈ ਉਛਲ ਗਈਆਂ, ਉਛਲ ਗਈਆਂ ਤੁਸੀਂ, ਤੁਹਾਡੇ ਵੱਸ ਦੀ ਗੱਲ ਨਹੀਂ।
ਹਾਂ, ਮੁੰਡੇ ਤਾਂ ਵਧੀਆ ਮਿਲ ਗਏ, ਆ ਹੱਟੇ ਕੱਟੇ ਵਰਗੀ ਆ ਸੱਸ ਵੀ ਮਿਲ ਗਈ, ਜਿਹੜੀ ਇਹ ਟੋਕਰੇ ਵਰਗੀ ਬੈਠੀ ਰਹਿੰਦੀ ਹੈ ਚੌਵੀ ਘੰਟੇ, ਕੰਮ ਧੰਦੇ ਨੂੰ ਹੱਥ ਨਹੀਂ ਲਾਉਂਦੀ ਹੈਗੀ।
ਹਾਂ ਨੀ ਸਾਰੀ ਉਮਰ ਕਰ ਕਰ ਸਿੜਤਾ, ਸਾਰਾ ਕੁਛ ਤੁਹਾਡਾ ਬਣਾਤਾ ਭਾਈ, ਹੁਣ ਤਾਂ ਮੈਂ ਹੀ ਬੈਠੂ ਹੈ, ਮੈਨੂੰ ਕਿਹੜਾ ਤੇਰੇ ਬਾਪ ਦਾ ਡਰ ਆਗਾ।
ਆਹੋ, ਬਣਿਆ ਹੋਇਆ ਲੋਕਾਂ ਨੂੰ ਦੀਂਦਾ ਹੀ ਆ, ਕੁੱਤਾ ਵੀ ਪੂੰਛ ਮਾਰ ਕੇ ਬਹਿੰਦਾਗਾ ਤੁਹਾਡੇ ਘਰੇ ਆ ਕੇ, ਗੱਲਾਂ ਕਰਦੀਆਂ ਤੂੰ। ਹਾਂ।
ਨੀ ਝਾੜੂ ਪੋਚੇ ਮੈਂ ਲਾਵਾਂ ਬੇਲੇ ਬਹੇਲੇ, ਝਾੜੂ ਪੋਚੇ ਮੈਂ ਲਾਵਾਂ, ਤੂੰ ਲਾ। ਜਿਆਦੇ ਨੀ ਇਹਦੀ ਲੋਤਰੋ ਚੱਲਦੀ ਕੁਛ, ਇਹਦੇ ਫਰ ਵੀ ਕੱਟਣੇ ਪੈਣਗੇ ਮੈਨੂੰ, ਐ ਨੀ ਇਹ ਠੀਕ ਆਉਂਦੀ ਹੈਗੀ। ਕੋਈ ਨਾ, ਤੈਨੂੰ ਤਾਂ ਲੈ ਲੂੰ ਜਾੜ ਥੱਲੇ ਮੈਂ, ਤੂੰ ਨੀ ਬਚ ਸਕਦੀ। ਲੈ ਆਹ ਤਾਂ ਸੋਹਣੇ ਮਿਲ ਗਏ, ਹੁਣ ਤਾਂ ਮਿੰਦੋ ਤੈਨੂੰ ਢੰਗ ਆ ਚੀਜ਼ ਲੈਣ ਦਾ, ਤਾਂ ਭਲੋ ਲੈਨੀ ਅਗਲੇ ਨੂੰ ਹਨਾ, ਇੰਨਾ ਤਾਂ ਪਤਾ ਚੱਲ।
ਵਾਹ ਵਾਹ ਮਿੰਦੋ, ਨਾ ਤੈਨੂੰ ਸੰਗ ਨਹੀਂ ਲੱਗਦੀ? ਇੱਕ ਤਾਂ ਲੈ ਰੱਖਿਆ ਸੀਸਿਆਂ ਵਾਲੀ ਫੁਲਕਾਰੀ, ਉੱਤੋਂ ਆਹ ਦੇਖ ਆਹ ਲਾਲ ਗਲਾਲ ਜੇ ਕੱਪੜੇ ਪਾਈ ਫਿਰਦੀ ਐ, ਨਾ ਤੈਨੂੰ ਸੰਗ ਨਹੀਂ ਲੱਗਦੀ?
ਵੇ ਗੱਲ ਸੁਣ ਲੈ ਮੇਰੀ, ਗੱਲ ਸੁਣ ਲੈ ਮੇਰੀ, ਤੈਨੂੰ ਪਤਾ ਨੀ ਕੰਜਰਾ, ਤੈਨੂੰ ਕੀ ਪਤਾ ਮੂਹਰੇ ਆਉਣਗੇ ਵਰਤ, ਉਦੋਂ ਲਾਉਂਗੀ ਫੁਲਕਾਰੀ ਮੈਂ, ਲੋਕ ਦੇਖਣਗੇ ਮਿੰਦੋ ਨੂੰ ਵੀ ਦੇਖ ਕਿੰਨੀ ਕਿਊਟ ਲੱਗਦੀ ਆ, ਕਿਊਟ ਕਿਊਟ।
ਕੂਟ ਕਾਟ ਦਾ ਤਾਂ ਮੈਨੂੰ ਪਤਾ ਨਹੀਂ ਨਾ, ਆਹ ਇਹੀ ਜੀ ਉਮਰ ਚ ਤੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਲਾਉਣਾ, ਕੀ ਪਾਉਣਾ, ਕੀ ਨਹੀਂ ਪਾਉਣਾ?
ਵੇ ਨਾ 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 ਨਾ, ਤੈਨੂੰ ਇਹ ਗੱਲਾਂ ਦਾ ਤਾਂ ਪਤਾ ਨਹੀਂ, ਰੁੱਟ ਜਾਣੇ, ਦਿਲ ਜਵਾਨ ਹੋਣਾ ਚਾਹੀਦਾ, ਉਮਰਾਂ 'ਚ ਕੀ ਰੱਖਿਆ, ਦਿਲ ਜਵਾਨ ਆਪਣਾ।
ਉਹ- ਉਹ-
ਨਾਲੇ ਆਹ ਦੇਖ ਪਲੇਗੀ ਆ ਤੇਰੇ ਵਾਸਤੇ ਲਈ ਆ, ਤੂੰ ਕੀ ਗੁਣ ਕਰੇਂਗਾ, ਆ ਦੇਖ ਪੂਰੇ ਡੂਢ ਸੌ ਦੀ ਲਈ ਆ।
ਨਾ, ਅ, ਨਾ ਡੂਢ ਸੌ ਦੀ ਤਾਂ ਲੈ ਲਈ, ਇਹ ਮੇਰੇ ਪਾਈ ਹੋਈ ਸੋਹਣੀ ਲੱਗੂਗੀ ਲਾਲ ਗਲਾਲ?
ਵੇ ਸੋਹਣੀ ਲੱਗੂ, ਸੋਹਣੀ ਲੱਗੂ, ਇਹ ਤਾਂ ਸੋਹਣੀ ਲੱਗੂ, ਤੂੰ ਭਾਵੇਂ ਲੱਗੇ ਨਾ ਲੱਗੇ, ਉਹ ਨੀ ਕੋਈ ਚੱਕਰ ਹੈਗਾ, ਉਹ ਨੀ ਗੱਲ ਮੈਟਰ ਕਰਦੀ ਵੀ ਤੂੰ ਸੋਹਣਾ ਲੱਗੇਗਾ, ਇਹ ਸੋਹਣੀ ਲੱਗੂ ਬਸ, ਗੱਲ ਉੱਥੇ ਮੁੱਕ ਗਈ।
ਹਾਂ, ਓਏ, ਇਹ ਨਾ ਇਹ ਜਵਾਕਾਂ ਦੇ ਪਾਉਣ ਵਾਲੇ ਨੇ, ਤੂੰ ਕੀ ਕਰਨੇ ਨੇ, ਮੋੜੇ ਇਹਨਾਂ ਨੂੰ।
ਆਹ ਦੇਖ ਵੇ ਨਹੀਂ ਨਹੀਂ, ਮੈਂ ਤਾਂ ਕਦੇ ਕਦੇ ਮਹਾ ਤੱਤ ਤੇ ਹਰ ਤੇ ਪੰਟ ਪੁੰਟ ਜੀ ਲੋਰ ਪਾ ਕੇ ਆਹ ਲੈ ਲਿਆ ਕਰੂ ਨਪੁੱਤੇ ਦਾ, ਸੋਹਣੀ ਲੱਗੂਗੀ।
ਹਾਂ, ਲੋਰ ਤੇਰੇ ਸੋਹਣੀ ਲੱਗੂਗੀ। ਹੈ
ਕਿਉਂ ਵੇ, ਹੇਮਾ ਮਾਲਣੀਆਂ ਵਰਗੀਆਂ ਪਾਉਂਦੀਆਂ ਨੇ, ਉਹ ਤਾਂ ਮੈਥੋਂ ਵੱਡੀਆਂ ਹੀ ਨੇ, ਮੈਂ ਕਿਹੜਾ ਪਾ ਨਹੀਂ ਸਕਦੀ? ਤੈਨੂੰ ਬੜਾ ਲੱਖਣ।
ਉਹ ਮਾ ਸੰਗ ਮੰਨ, ਮਾੜੀ ਮੋਟੀ ਸੰਗ ਮੰਨ। ਆਹ ਉਮਰੇ ਚੰਗੀ ਲੱਗਦੀਆਂ ਲੋਰਾਂ ਪਾਉਂਦੀ? ਆ ਪਿੰਡ ਵਾਲੇ ਕੀ ਕਹਿਣਗੇ ਵੀ ਆ ਜੰਟੇ ਦੇ ਘਰ ਵਾਲੀ ਦੇਖ ਲੋ, ਲੋਰਾਂ ਪਾਉਂਦੀ ਫਿਰਦੀ ਆ, ਹੈ।
ਵੇ ਤੈਂ ਕੀ ਲੈਣਾ ਹੈ? ਤੈਨੂੰ ਮੈਂ ਪੁੱਛਦੀ ਆ ਕਿੱਥੇ ਖੜਦਾ? ਨਾਲੇ ਭਾਈ ਤੇਰਾ ਤਾਂ ਮੇਰੇ ਨਾਲ ਮਤਲਬ ਹੀ ਨਹੀਂ ਗੱਲ ਕਰਨ ਦਾ, ਲੜਾਈ ਹੋਈ ਹੋਈ ਆ। ਤੂੰ ਤਾਂ ਭਈਆ ਹਾਂ ਮੇਰੇ ਲਈ, ਜਿਵੇਂ ਛੋਟੇ ਹੁੰਦੇ ਕਹਿੰਦੇ ਹੁੰਦੇ ਇੱਕ ਦੂਜੇ ਨੂੰ ਬੁਲਾਉਂਦੇ ਹੁੰਦੇ, ਤੂੰ ਤਾਂ ਹਾਂ ਭਈਏ ਬੋਲ, ਉਹ ਗੱਲ ਆ। ਹਾਂ, ਬੋਲ।
ਹੂੰ ਹੁਣ ਤਾਂ ਭਈਆ ਹੀ ਲੱਗਣਾ ਦੀ।
ਹਾਂ।
ਅੱਜ ਜੰਮ ਕੇ ਅਠਾਰਾਂ ਲੈ ਲੈ, ਹੁਣ ਤੈਨੂੰ ਭਈਆ ਦੇਖਣ ਲੱਗ ਗਿਆ ਮੈਂ।
ਕੁੱਤੇ ਭਕਾਈ ਨਾ ਮਾਰ ਮੇਰੇ ਨਾਲ, ਕੁੱਤੇ ਭਕਾਈ ਨਾ ਮਾਰ, ਉਹਦਾ ਕੰਮ ਕਰ। ਇਹਨੂੰ ਬੜਾ ਪਤਾ, ਰੁੜ ਜਾਣਾ ਅਨਪੜ੍ਹ ਗਵਾਰ ਕਿਸੇ ਥਾਂ ਦਾ। ਮੈਂ ਤਾਂ ਸੁੱਖ ਨਾਲ ਪੰਜ ਪੜ੍ਹੀ ਹੋਈਆਂ, ਹੁਣ ਮੈਂ ਪੜ੍ਹੀ ਲਿਖੀ ਬਣ ਕੇ ਰਿਹਾ ਕਰੂੰ। ਇਹ ਵੀ ਕੀ ਕਹੂੰਦਾ ਆਪਦੇ ਆਪ ਨੂੰ, ਰੁੜ ਜਾਣਾ। ਦੇਖ ਸਹੀ, ਜਿੱਦੇ ਮੈਂ ਮਾਡਲ ਸ਼ਾਡਲ ਬਣ ਕੇ ਨਿਕਲੀ ਨਾ, ਲੋਕ ਦੇਖਣਗੇ ਵੀ ਹਾਂ ਹੈਗੀ ਆ। ਆਹ ਲੈ ਕੇ ਜਾਊਂ ਜਿੱਦੇ ਗਈ ਮੇਲੇ ਮੂਲੇ ਤੇ ਚੱਲਾਂਗੇ ਕਿਤੇ, ਗੁਆਂਢੀਆਂ ਦੇ ਅੱਗ ਲਾਵਾਂਗੇ। ਚੱਲ ਲਕੋਲਾ ਆ ਵੀ ਪਾਊ ਨਾ ਪਾਊ, ਮੈਂ ਹੀ ਪਾ ਲੂੰ ਕਿਸੇ ਟੀ-ਸ਼ਰਟ ਨਾਲ, ਆਹ ਉਹਨਾਂ ਪੁੱਤੇ ਦੀ ਲੋਰ ਲੂਰ ਜੀ ਨਾਲ। ਚੱਲ ਮੈਨੂੰ ਆ ਤਾਂ ਵਧੀਆ ਮਿਲ ਗਿਆ। ਨਹੀਂ ਤਾਰਦੀ ਹਜੇ, ਆ ਤਾਂ ਹੀ ਰੱਖੂ, ਫਿਰ ਅਗਲੇ ਨੂੰ ਪਤਾ ਲੱਗੂ ਵੀ ਨਵੀਂ ਆ। ਜੇ ਤਾਰਤੀ ਫਿਰ ਭਾਈ ਅਗਲੇ ਨੂੰ ਪਤਾ ਨਹੀਂ ਲੱਗਣਾ ਵੀ ਇਹ ਨਵੀਂ ਆ, ਫਿਰ ਤਾਂ ਰੱਖੂ ਪੁਰਾਣੀ ਆ। ਇਹਨੂੰ ਤਾਂ ਮੂਹਰੇ ਲਮਕਾ ਕੇ ਲੈ ਕੇ ਜਾਊਂ। ਚੱਲ ਚੱਲ।